ਮਿੱਤਰੋ, ਤੁਹਾਡੇ ਵਾਸਤੇ ਅੱਜ ਆਪਾਂ ਅਰਜਨ ਰੌਲੀ ਵਾਲੇ ਘੋੜੇ ਦੀ ਬੱਚੀ ਲੈ ਕੇ ਆਏ ਆ ਤੇ ਦੇਖਣ ਨੂੰ ਘੋੜੀ ਲੱਗ ਰਹੀ ਆ, ਹੈਗੀ ਇਹ ਵਛੇਰੀ ਹੋਈ ਆ, ਕਿਉਂ ਇਹਦੀ ਉਮਰ ਆ 30 ਮਹੀਨੇ। ਅਰਜਨ ਰੌਲੀ ਵਾਲੇ ਘੋੜੇ ਦਾ ਬਲੱਡ ਆ, ਉਹ ਤੁਹਾਨੂੰ ਪਤਾ ਹੀ ਆ ਕਿੰਨੇ ਚੰਗੇ ਬੱਚੇ ਪੈਦਾ ਕਰੇ ਹੋਏ ਨੇ ਘੋੜੇ ਨੇ ਉਹਨੇ। ਤੇ ਉਹਨਾਂ ਬੱਚਿਆਂ ਦੇ ਵਿੱਚੋਂ ਇੱਕ ਆ ਤੁਹਾਨੂੰ ਘੋੜੀ ਦਿਖਾਉਣ ਲੱਗਿਆ ਦੋਸਤੋ, ਲਾਲ ਚੰਬੀ ਆ ਤੇ ਚੰਬਾਪਣ ਬਹੁਤ ਜ਼ਿਆਦੇ ਆ, ਪੈਰ ਚਾਰੇ ਚਿੱਟੇ ਆ ਤੇ ਪੇਟ ਚਿੱਟਾ, ਮੂੰਹ ਚਿੱਟਾ। ਦੋਸਤੋ, ਮੇਟ ਹੋਈ ਹੋਈ ਆ ਘੋੜੀ ਇਹ। ਇਹਦੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਵੀਡੀਓ 'ਚ ਆਪਣੀ ਨਾਲ ਐਂਡ ਤੱਕ ਬਣੇ ਰਹੋ। ਤੇ ਆਪਣੇ ਚੈਨਲ ਤੇ ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਆ ਇਸ ਘੋੜੀ ਦੀ ਦੋਸਤੋ, ਪਿੱਠ ਪੁੜਾ ਤੁਸੀਂ ਦੇਖ ਹੀ ਲਿਆ ਘੋੜੀ ਦਾ ਤੇ ਬਾਡੀ ਬੂਡੀ ਦੀ ਐਨ ਚੰਗੀ ਆ, ਵੱਡੀ ਘੋੜੀ ਆ, 61 inch ਹਾਈਟ ਆ। ਮਾਲਕ ਵੀਰ ਕਹਿੰਦੇ ਇਹਦੀ 61 inch ਹਾਈਟ ਆ, ਅਰਜਨ ਰੌਲੀ ਵਾਲੇ ਘੋੜੇ ਦੀ ਬੱਚੀ ਆ। ਤੇ ਦੋਸਤੋ, ਮੇਟ ਕਰਾਈ ਨੂੰ 10-12 ਦਿਨ ਹੋ ਗਏ। ਬਾਈ ਕਹਿੰਦੇ ਵੀ ਪਦਮ ਘੋੜੇ ਤੋਂ ਮੇਟ ਕਰਾਤੀ ਆਪਾਂ ਨੇ ਇਹ, ਤੇ ਬਾਈਆਂ ਨੇ ਹੁਣ ਇਹ ਘੋੜੀ ਸੇਲ ਕਰਨੀ ਆ ਦੋਸਤੋ। ਤੇ 61 inch ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਬਾਈ ਕਹਿੰਦੇ ਸਵਾਰੀ ਵਗੈਰਾ ਨਹੀਂ ਇਹਦੇ ਉੱਤੇ ਆਪਾਂ ਕਰਨ ਲੱਗੇ, ਦੋ ਦੰਦ ਵਾਲੀਆਂ ਟੋਪੀਆਂ ਜਿਹੜੀਆਂ ਉਹ ਹੁਣ ਲਾਉਣ ਲੱਗੀ ਆ ਦੋਸਤੋ ਘੋੜੀ ਇਹ। ਤੇ ਬਾਕੀ ਤੁਸੀਂ ਘੋੜੀ ਦੇਖ ਲਓ, ਐਕਟਿਵ ਪੂਰੀ ਫੁੱਲ ਆ। ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ ਘੋੜੀ, ਬਾਡੀ ਬੂਡੀ ਦੀ ਐਨ ਚੰਗੀ ਆ, ਸੋਹਣੀ ਸੁਨੱਖੀ ਘੋੜੀ ਆ ਮਿੱਤਰੋ ਘਰੇ ਰੱਖਣ ਵਾਲੀ। ਤੇ ਗੁਲਾਬੇ ਪਿੰਡ ਆ ਬਾਈ ਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਦੇਤਾ। 2.5 ਲੱਖ ਰੁਪਈਆ ਬਾਈ ਮੁੱਲ ਕਰਦਾ। ਬਾਈ ਕਹਿੰਦਾ ਵੀ ਫੋਨ ਉਹੀ ਕਰਨ ਜਿਨ੍ਹਾਂ ਨੇ ਲੈਣੀ ਆ ਤੇ ਸਵਾਦ ਲੈਣ ਵਾਲੇ ਮਿੱਤਰ ਪਿਆਰੇ ਦੂਰ ਰਹਿਣ, ਉਹ ਨਾ ਫੋਨ ਕਰਨ। ਤੇ ਜਿਹੜਾ ਕੋਈ ਸੱਜਣ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਵੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਕਨਫਰਮ ਕਰ ਸਕਦੇ ਹੋ। ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਘੋੜੀ ਖਰੀਦ ਸਕਦੇ ਹੋ ਮਿੱਤਰੋ। ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।